ਬੈਟਰੀ ਵਾਲਾ ਕਹਿੰਦਾ?
ਬੈਟਰੀ ਵਾਲਾ ਜਿਹੜੀ ਸਪਲਾਈ ਆਪਣੀ ਜਲੀ ਦੀ ਪਹਿਲਾਂ ਵੀ ਹੁਣ ਆਪਾਂ ਹਾਂ ਨੁਕਸਾਨ ਹੋ ਜਾਂਦਾ, ਸਿਰੇ ਤੱਕ ਅੱਗ ਪੈ ਜਾਂਦੀ।
ਹਾਂ, ਵੀ ਜਿਕਣਾ ਆਪਣਾ ਨੁਕਸਾਨ ਹੋ ਜਾਂਦਾ, ਵੀ ਸਿਰੇ ਤੱਕ ਅੱਗ ਪੈ ਜਾਂਦੀ।
ਹੁਣ ਆਪਾਂ ਨੇ ਫਿਊਜ਼ ਲਾਤਾ ਉਹਨੂੰ।
ਜੇ ਫਿਊਜ਼ ਉੜ ਜੇ ਕਰਨਾ, ਜੇ ਕੋਈ ਵੀ ਲਾਈਟ 'ਚ ਕੋਈ ਚੱਕਰ ਆਉਂਦਾ ਏ
ਹਾਂ, ਕਿਤੇ ਵੀ ਜਿਹੜੀ ਉੱਪਰਲੀ ਬੈਰਿੰਗ ਚੱਲਦੀ ਆ ਆਪਣੀ ਅੱਡ ਆ ਸਾਰੀ ਲਾਈਟਾਂ ਦੀ, ਮੂਰਲਾ ਪੋਰਸ਼ਨ ਆ ਬੰਪਰ ਦਾ, ਆਹ ਲਾਈਟਾਂ ਉਹ ਸਾਰੇ ਇੱਕ ਫਿਊਜ਼ ਪਰਤੇ ਆ, ਲਾਈਟਾਂ ਵਾਲਾ ਇੱਕ ਫਿਊਜ਼ ਆ।
ਠੀਕ ਆ, ਉਹ ਲੱਗ ਆ ਮੇਨ ਉਹ ਡਾਇਰੈਕਟ ਚੱਕੀ ਆ ਤਾਂ ਵੀ ਇਹਦੀ ਟਰੈਕਟਰ ਦੀ ਕੋਈ ਨਹੀਂ ਛੇੜੇ ਆ, ਗੱਲਬਾਤ ਸਿਰਾ ਲਾ ਛੱਡੀ।
ਹਾਂ, ਡਾਇਰੈਕਟ ਟਰੈਕਟਰ ਨਾ, ਟਰੈਕਟਰ ਦਾ ਕੋਈ ਲੇਗਾ ਦੇਗਾ ਨਹੀਂ ਵਿੱਚ ਹੈਗਾ। ਸਮਾਨ ਦੇ ਥੱਲੇ ਤੇ ਲਾਈਟਾਂ।
ਲਓ ਜੀ ਬਾਈ, ਪਹੁੰਚ ਗਏ ਸੁੱਖੇ ਕੋਲ। ਕਿੱਦਾਂ ਸੁੱਖਿਆ ਬਾਈ?
ਸਤਿ ਸ਼੍ਰੀ ਅਕਾਲ ਜੀ।
ਠੰਡ ਹੋ ਗਈ ਹੈ ਨਾ?
ਠੰਡ ਪੂਰੀ, ਮੈਂ ਦੋ ਟੋਪੀਆਂ ਲੈ ਕੇ ਰੱਖ ਲੈ।
ਨਾ ਆਹੋ, ਕੰਮ ਦਾ ਟਾਈਮ ਆ, ਫਿਰ ਔਖਾ ਹੋ ਜਾਂਦਾ ਵੀ।
ਬਿਮਾਰ ਹੋਣ ਤੋਂ ਪਹਿਲਾਂ ਇੱਕ ਵਾਰ।
ਹਾਂ, ਇਹ ਤਾਂ ਹੈ। ਤੇ ਬਾਕੀ ਬਾਈ ਉਰੇ ਟਰੈਕਟਰ ਪਹੁੰਚਾ ਦਿੱਤਾ ਆਪਾਂ ਨੇ, ਹੁਣ ਕਰਨੀ ਇਹਦੀ ਬੈਰਿੰਗ ਆ। ਤਾਮ ਜਾਮ ਜਾਂ ਸਾਰਾ ਹੀ ਪੱਟਣਾ। ਸੁੱਖੇ ਨੂੰ ਕਹਿ ਦਿੱਤਾ ਵੀ ਨਵੀਂ ਬੈਰਿੰਗ ਬਣਾ ਦੇ ਜਿਹੜੀ ਲਾਈਟਾਂ ਨਵੀਆਂ ਲਾਈਟਾਂ ਦੀ ਆ। ਆਪਣੀ ਜਿਹੜੀ ਮੇਨ ਲਾਈਟਾਂ ਵਾਲੀ ਆ ਨਾ, ਵੀ ਜਿਹੜੀ ਏਜੰਸੀ ਵੱਲੋਂ ਆਉਂਦੀ ਆ, ਉਹ ਤਾਂ ਆਪਾਂ ਨੇ ਬੈਰਿੰਗ 1% ਵੀ ਛੇੜੀ ਨਹੀਂ ਹੈਗੀ। ਉਹਦੇ ਪਰ ਤੇ ਕੋਈ ਲਾਈਟ ਨਹੀਂ ਚੱਕੀ ਕੋਈ ਕੁਛ ਨਹੀਂ, ਇਹ ਸਿੱਧੀ ਉਹਦੇ ਪਰ ਤੇ ਚੱਕ ਕੇ ਬੈਟਰੀ ਪਰ ਤੇ ਉੱਥੇ ਤੇ ਬਣਾਈ ਵੀ ਆ ਸਾਰੀ ਬੈਰਿੰਗ। ਤੇ ਆਪਾਂ ਨੇ ਉਹ ਤਾਂ ਜਾਮ ਜਿਹਾ ਹੁਣ ਇਹਦੇ ਮੈਟ ਮੂਟ ਜੇ ਲਿਆ ਕੇ ਵਿਛਵਾਈਏ। ਆਲਟੋ ਵਾਲੇ ਲੱਗੇ ਵੇ ਬਾਈ, ਜੱਦੀ ਗੱਡੀ ਆ, ਉਹ ਲਿਆ ਕੇ ਲਾਤੇ ਤੇ ਪਏ ਉਖਣੇ। ਤੇ ਆਹ ਸਾਰਾ ਕੁ ਸਮਾਨ ਜਿੰਨਾ ਵੀ ਹੈਗਾ ਲੱਲਾ ਭੱਬਾ ਆ, ਇਹ ਸਾਰਾ ਜਗਾ ਦੇਣਾ, ਜਿਹੜੀ ਆ ਜਲੀ ਦੀ ਤਾਰ ਇਹ ਵੀ। ਤੇ ਪਹਿਲਾਂ ਕਰਨਾ ਕੰਮ ਸ਼ੁਰੂ ਲਾਈਟਾਂ ਤੇ ਹੈ।
ਇਹ ਸਭ ਕੱਟ ਦੇਣਾ ਆਪਾਂ, ਕੁਝ ਨਹੀਂ ਰੱਖਣਾ ਹੈਗਾ।
ਆ ਵੀ ਆਹ ਵਾਲੀਆਂ ਵੀ ਜਿਹੜੇ ਰੰਗ ਬਰੰਗੀਆਂ ਆ ਨਾ, ਸਾਰੀਆਂ ਹੀ ਕਰਦੀਆਂ। ਆਹ ਰੰਗ ਬਰੰਗੀ ਜੀ ਜਿਹੜੀ ਲਾਈ ਵੀ
ਇਹ ਪੱਟ ਦੇਣੀ ਆਪਾਂ, ਇਹ ਰੰਗ ਬਰੰਗੀ ਜਿਹੜੀਆਂ।
ਆਹ।
ਹਾਂ, ਸਾਰੇ ਹੀ ਥੱਲੇ ਸਾਫ਼ ਕਰ ਦੇਣਾ, ਕੱਲੀ ਸਟਾਰ ਲਾਈਟ ਰੱਖਣੀ ਥੱਲੇ, ਬਾਕੀ ਸਾਰੇ ਪੱਟ ਦੇਣੀ ਆਪਾਂ ਨੇ।
ਸਟਾਰ ਸਟਾਰ
ਆਹ ਹਾਂ, ਕਟਰ ਲਿਆ।
ਕਟਰ ਲਿਆਇਆ ਮੈਂ। ਲੈ ਜੀ, ਪਰ ਉਖੜੀਆਂ ਨਹੀਂ ਸੁੱਖੇ, ਦੇਖ ਲੈ ਝੁੰਡੇ 'ਚ ਵੀ ਉਖਣੇ।
ਤੂੰ ਦੱਸਾਂ, ਜਿਹੜੀ ਚੀਜ਼ ਤਸੱਲੀ ਨਾਲ ਲੱਗਦੀ ਹੈ ਵੀਰ, ਉਹ ਉਖੜਦੀ ਨਹੀਂ ਹੈਗੀ ਫਿਰ।
ਹਾਂ,
ਹੁਣ ਆਪਾਂ ਕਿੰਨਾ ਸਾਫ਼ ਕਰ ਕਰਕੇ ਲਾਈਆਂ ਇਹ, ਨਾਲੇ ਇੰਨੀ ਕਪੱਤ ਹੁੰਦੀ ਤੇਰੇ ਕੋਲ, ਚੱਲ ਫਿਰ
ਕਿੰਨੀਆਂ ਸਾਫ ਆ ਇਹ ਤਾਂ। ਆ ਲੈ ਦੇਖ ਲੈ ਕਿੱਕਣਾ ਪਰ ਹਾਂ ਕਪੱਤ ਮਿੱਟੀ ਲੱਗੀ ਗਈ ਯਾਰ, ਬਾਹਰ ਵੀ ਟੁੱਟ ਗਈ ਦੀ ਦੇਖ ਲੈ ਥੱਲੇ ਤੇ ਉਹ ਵੱਜ ਕੇ ਮੁਰੇ।
ਮਿੱਟੀ ਲੱਗੀ। ਆਹ ਨੀ ਟੁੱਟੀਆਂ।
ਇਹ ਨਹੀਂ ਟੁੱਟੀਆਂ,
ਲੈ, ਇਹ ਉਤਰਦੀਆਂ ਨਹੀਂ ਉਤਰਦੀਆਂ।
ਇਹ ਮੰਨਦੀਆਂ ਨਹੀਂ ਉਤਰਨਾ। ਚੱਲ ਤਾਰ ਦੇ ਹੁਣ, ਕਰਾ ਦੇ ਤਸੱਲੀ।
ਹਾਂ, ਸਾਰਾ ਕਰ
ਤੇ ਫਿਰ ਐਂ ਕਰੂੰਗਾ ਮੈਂ, ਇੱਕ ਤਾਂ ਲਿਆਉਣੀ ਆ ਉਹ ਸੁੱਚ ਨਾ।
ਮੇਨ ਸੁੱਚ ਬੜੀ,
ਹਾਂ, ਜੇ ਤਾਂ ਮੈਂ ਟਾਈਮ ਨਾਲ ਆ ਗਿਆ ਫਿਰ ਆਪਾਂ ਜਾ ਕੇ ਆਪੇ ਲੈ ਆਉਂਗੇ, ਨਾਲੇ ਮੈਟ ਲੈ ਆਉਂਗੇ।
ਨਾਲੇ ਮੈਟ ਬਣਾ ਲਿਆਉਂਗੇ। ਹਾਂ, ਇਹ ਤਾਂ ਹੈ।
ਮੈਟ ਵੀ ਲਿਆਉਣਾ ਯਾਰ, ਮੈਟ ਵਿਛਾਉਣਾ ਵਧੀਆ ਜਿਹਾ ਕੋਈ ਗ੍ਰੇ ਕਲਰ ਦਾ ਹੀ ਲਿਆਉਂਗੇ ਆਪਾਂ।
ਗ੍ਰੇ, ਹਾਂ, ਗ੍ਰੇ ਲਿਆਉਂਗੇ
ਉਹ ਲਿਆ ਕੇ ਵਿਛਾਈਏ ਬਈ, ਐਨ ਬਣਾਈਏ ਇਹਨੂੰ। ਹੁਣ ਵਿਚਾਰੇ ਨੇ ਬਹੁਤ ਕੰਮ ਦਿੱਤਾ ਬਾਈ ਸੈਲਰ 'ਚ, ਸਾਰਾ ਜ਼ੋਰ ਇਹਦੇ ਪੂਰਾ ਕੰਮ ਸੈਲਰ 'ਚ ਬਹੁਤ ਧੱਕਾ ਹੋਇਆ ਵਿਚਾਰੇ ਨਾਲ। ਦੇਖ ਲੈ ਕਿਹੜਾ ਬੰਦਾ ਜਿਹੜਾ ਨਾ ਸਿੱਖ ਕੇ ਗਿਆ ਹੋਵੇ ਉੱਥੇ, ਕੱਲਾ ਕੱਲਾ ਮਿਸਤਰੀ ਨਾਲ ਜਿੰਨੀ ਲੇਬਰ ਆਉਂਦੀ ਤੀ, ਸਾਰਿਆਂ ਨੇ ਟਰੈਕਟਰ ਚਲਾਇਆ, ਸਾਰੇ ਡਰਾਈਵਰ ਬਣ ਕੇ ਗਏ ਆ।
ਜ਼ਿਆਦਾ। ਸਾਰੇ ਸਾਰੇ ਡਰਾਈਵਰ ਬਣ ਗਏ, ਜਿਹੜਾ ਦੇ ਕੇ ਚੱਲ ਮਾਰ ਸੈਲਫ।
ਆਪਾਂ ਜਵਾਬ ਨਹੀਂ ਦੇਈਦਾ ਵੀ ਚਲੋ ਭਾਈ ਸਿੱਖਣ ਨੂੰ ਆ, ਸਿੱਖ ਲਓ, ਕੋਈ ਚੱਕਰ ਨਹੀਂ ਹੈਗਾ। ਤੇ ਬਾਕੀ ਇੱਕ ਬਾਈ ਹੁਣ ਚੱਕਰ ਪਿਆ ਵਿਆ ਇਹਦਾ, ਟਾਇਰ ਨਾ ਇੱਕ ਦਿਨ ਜਾਂਦੇ ਜਾਂਦੇ ਦਾ ਆਹ ਟਾਇਰ ਉੱਥੇ ਸੈਲਰ 'ਚ ਨਾ ਕੰਧ ਨਾਲ ਲੱਗ ਗਿਆ, ਤਾਂ ਅੱਤੜ ਜਿਹੀ ਤੀ ਥੋੜ੍ਹੀ, ਥੋੜ੍ਹਾ ਜਿਹਾ ਹੀ ਵੱਜਿਆ, ਉਹਨੇ ਆਹ ਵਿੰਗੀ ਕਰਤੀ ਰਾਡ ਅੰਦਰਲੀ ਸਪੈਂਡਲ ਵਾਲੀ। ਇਹ ਆਪਾਂ ਚੇਂਜ ਕਰਾਉਂਗੇ ਜਿੱਦਾਂ ਟਾਇਰ ਪਵਾਉਣੇ ਆ। ਊਂ ਕੋਈ ਚੱਕਰ ਨਹੀਂ ਹੈਗਾ, ਇੱਕ ਸਾਈਡ ਨੂੰ ਥੋੜ੍ਹੀ ਕਟਾਈ ਘੱਟ ਗਈ, ਇੱਕ ਸਾਈਡ ਨੂੰ ਜ਼ਿਆਦਾ ਹੋ ਗਈ ਥੋੜ੍ਹੀ ਜਿਹੀ। ਊਂ ਕੋਈ ਚੱਕਰ ਨਹੀਂ, ਊਂ ਚੱਲਦਾ ਵਧੀਆ ਐਨ ਸਾਰਾ ਕੁਛ। ਤੇ ਬਾਕੀ ਹੁਣ ਉੱਧਰ ਸਨੀ ਵੀ ਲੱਗਿਆ ਵਾ ਡੈਕ ਡੁੱਕ ਜਿਹਾ ਲਾਉਣ, ਤੇ ਮੈਂ ਜਾਣਾ ਵਿਆਹ ਨੂੰ, ਲੇਟ ਹੋਈ ਜਾਂਦਾ। ਕਰਾਂ ਕੰਮ ਕਾਰ ਨਿਬੇੜ ਕੇ ਸਾਰੇ ਫੇਰ ਆਇਆ ਸੁੱਖੇ ਕੋਲ ਟਰੈਕਟਰ ਛੱਡਣ। ਮੈਂ ਕਿਹਾ ਚਲੋ ਵੀਡੀਓ ਵੀ ਸਾਂਝੀ ਕਰਦੀ ਆ ਤੁਹਾਡੇ ਨਾਲ। ਜੇ ਕਿਸੇ ਨੇ ਵੀ ਬਾਈ ਕੰਮ ਕਰਾਉਣਾ ਹੁੰਦਾ ਨਾ, ਆਪਣਾ ਬੇਲੇ ਦੁਕਾਨ ਆ ਪੰਪ ਦੇ ਸਾਹਮਣੇ, ਬੈਰਿੰਗ ਬੂਰਿੰਗ ਗੱਡੀਆਂ ਦਾ ਕੁਝ ਵੀ ਕਰਾਉਣਾ ਤਾਂ ਸੁੱਖਾ ਇਲੈਕਟ੍ਰੀਸ਼ਨ ਬਾਈ ਸੰਪਰਕ ਕਰ ਲਿਓ, ਮੁੰਡੇ ਨੇ ਦੁਕਾਨ ਲੱਤੀ ਇੱਧਰ। ਤੇ ਬਾਕੀ ਬਹੁਤ ਸੋਹਣਾ ਕੰਮ ਆ ਇਹਦਾ ਬਾਈ ਦਾ, ਆਪਣਾ ਭਾਈ ਓ ਆ ਇਹ, ਇਹਨੇ ਪਹਿਲਾਂ ਪੂਰਾ ਵਧੀਆ ਕਰਿਆ ਹੋਇਆ ਤਾ ਕੰਮ। ਬਾਕੀ ਆਹ ਦੇਖੋ, ਆਹ ਕੰਮ ਥੋੜ੍ਹਾ ਇਹ ਮੁਰਲੀਆਂ ਲਾਈਟਾਂ ਲਾਈਆਂ, ਉਹਨਾਂ ਨੇ ਕੰਮ ਖਰਾਬ ਕਰਿਆ। ਇਹ ਸਾਰੀ ਹੁਣ ਨਵੀਂ ਕਰਾ ਦੇਣੀ ਉਰੇ ਤੋਂ ਚੱਕ ਕੇ। ਇੱਕ ਲਾਉਣੀ ਆਪਾਂ ਨੇ ਦੂਈ ਸੁੱਚ। ਸੁੱਚ ਨੂੰ ਉਹ ਪੱਤੀ ਪੁੱਤੀ ਬਣੂਗੀ ਕਿਤੇ?
ਆਪਾਂ ਉਹ ਮੂਹਰੇ ਲਾਉਣੀ ਆ।
ਕਿੱਥੇ?
ਉਹ ਮੂਹਰੇ ਜਾਲੀ 'ਚ ਕੱਢ ਕੇ।
ਵੀ ਮੂਹਰੇ ਕੱਟ ਕੇ ਲਾਏ ਕਰੂੰਗੇ।
ਹਾਂ, ਸੀਟ ਪਰ ਰੱਖੀ ਉਹ ਉੱਥੇ ਨਾ, ਜਿਹੜੀ ਹੁਣ ਆਹ ਸਾਈਡ ਆ ਜਿੱਥੇ ਉਹ ਜਾਲੀ ਆ, ਚਾਰ ਨਟ ਲੱਗੇ ਪਏ ਆ ਉੱਥੇ ਨਾ, ਫਿਰ ਪੱਤੀ ਬਣਾ ਲੈਣੀ ਆਪਾਂ ਇਕੱਲੀ, ਸਿਰਫ ਚੁੰਝੀ ਜਿਹੀ ਉਹ ਕੱਢਣੀ ਆ, ਹੈਂਡਲ ਹੀ ਕੱਢਣਾ ਬਾਹਰ ਉਹਦਾ, ਅੰਦਰ ਸਾਰੀ।
ਹਾਂ ਹਾਂ, ਵੀ ਅੱਛਾ, ਸਾਰੇ ਅੰਦਰ
ਹਾਂ, ਜੇ ਉੱਥੇ ਪਰ ਇਹਦੀ ਬੈਟਰੀ ਬਾਹਰ ਆ, ਬਾਹਰ ਲਾ ਦਾਂਗੇ ਤਾਂ ਵੀ ਕੋਈ ਚੱਕਰ ਨਹੀਂ।
ਇੱਥੇ ਹੀ ਲਾ ਲੂੰਗੇ ਕਿਤੇ ਦੇਖ ਕੇ।
ਇੱਥੇ ਲਾ ਦੂੰਗੇ ਅੰਦਰ।
ਹਾਂ, ਇੱਥੇ ਥੱਲੇ ਵਾਲੀ ਸਾਈਡ ਲਾ ਦਾਂਗੇ ਬਾ, ਇੱਥੇ ਹੀ ਲਾ ਦੇਣੀ ਆਪਾਂ ਨੇ।
ਬਹੁਤ ਜਗ੍ਹਾ, ਬਹੁਤ ਜਗ੍ਹਾ ਉਰੇ, ਬਹੁਤ ਜਗ੍ਹਾ। ਆਰਾਮ ਨਾਲ ਫੀਡਿੰਗ ਹੋ ਜਾਣੀ ਉਰੇ।
ਵਾਹ ਠੀਕ ਆ, ਉਹ ਲਾਉਣੀ ਆ ਸੁੱਚ, ਕਿਉਂਕਿ ਇਹ ਵੀ ਉਦਣ ਤਾਂ ਬਚਾਅ ਹੋ ਗਿਆ ਬਈ, ਜਿੱਕਣ ਆਪਾਂ ਨੇ ਲਾਗਤ ਲਾਈ ਵੀ ਨਾ ਉੱਥੇ ਤੇ ਬਸ ਸਪਲਾਈ ਬੰਦ ਆ ਆਪਣੀ ਸਾਰੀ, ਫਿਰ ਨਹੀਂ ਕੋਈ ਚੱਕਰ ਹੈਗਾ।
ਬਾਕੀ ਜਦੋਂ
ਕਿਆ ਹਾਲ ਆ ਜੀ? ਤੇ ਚਲੋ ਬਾਕੀ ਆਪਾਂ ਚੱਲਦੇ ਆਂ ਬਈ ਹੁਣ।
ਮੇਰੇ ਕੱਪੜਾ ਲੈ ਕਰੀ ਅੰਦਰ ਤੇ
ਆ ਪਿਆ ਉਹ ਕਿੱਡਾ
ਉਹ ਸਾਹਮਣੇ ਮੇਜ਼ ਪਿਆ ਹੈ।
ਇਹ, ਚਲੋ ਫਿਊਜ਼ ਫਿਆਜ ਜਿਹੜੇ ਉਹ ਸਾਰੇ ਹੀ ਨਵੇਂ ਲਾ ਦੇਣੇ ਹੁਣ ਇਹਨੇ। ਤਾਰ ਤੂਰ ਇਹਨੂੰ ਕਹਿ ਤਾ ਵੀ ਉੱਥੇ ਤੇ ਲੈ ਆਈ ਭਾਈ, ਜਿਹੜੀ ਲਿਆਉਣੀ ਆ ਕੇ ਆਪਾਂ ਕਰ ਲਾਂਗੇ। ਬਸ ਤਾਰ ਕੋਈ ਦਿਖੇ ਹੀ ਨਾ,
ਸਾਰਾ ਸਾਰਾ ਕਰ ਦੇਣਾ ਅੱਜ ਗੰਦ ਮੰਦ ਜਿੰਨਾ ਵੀ ਹੈਗਾ।
ਲੱਗਿਆ ਰਹਿ ਹੁਣ ਸ਼ਾਮ ਤੱਕ
ਆਰਾਮ ਨਾਲ ਉਧਰ ਨੂੰ ਟਿੱਚ ਕਰਕੇ ਦੇਣਾ ਚੱਲ ਹੋ ਗਿਆ ਜਦ।
ਤਸੱਲੀ ਵਾਲਾ ਕੰਮ। ਤਾਂ ਹੀ ਮੈਂ ਵਿਹਲਾ ਹੋ ਕੇ ਐਨ ਖੜਾ ਕੇ ਚੱਲਿਆ, ਮੈਂ ਕਿਹਾ ਉਹੀ ਨੀ ਭੱਜ ਨੱਠ ਵਾਲਾ ਕੰਮ ਨਹੀਂ ਕਰਨਾ।
ਭੱਜ ਨੱਠ ਯਾਰ ਹੋਣਾ ਵੀ ਨਹੀਂ ਕੰਮ ਤਾਂ ਉਹਦੇ ਤੇ ਇਹ।
ਹਾਂ ਸਹੀ ਆ।
ਐ ਬੈਰਿੰਗ ਦਾ ਕੰਮ ਆ ਯਾਰ।
ਇੱਕ ਸੁੱਕੇ ਇਹਨੂੰ ਦੇਖੋ, ਆ ਜਿਹੜੀ ਬੱਲਬ ਹੀ ਹੈ ਨਾ, ਇਹਨੂੰ ਇੱਥੇ ਟਾਈ ਮਾਰਦੀ ਕਾਲੀ ਤੇ ਉਹ ਲਾ ਕੇ ਨਾ
ਕਿਹੜੀ? ਇਹਨੂੰ ਮੈਂ ਆਪੇ ਇਹ ਮੈਂ ਦੇਖ ਲਈ ਪਹਿਲਾਂ, ਅਸੀਂ ਤਾਂ ਇਹੀ ਦੇਖੀ ਆ।
ਸੈਟਿੰਗ ਜੀ ਕਰੀਏ, ਚੰਗੀ ਨੀ ਲੱਗਦੀ ਯਾਰ।
ਇਹਨੂੰ ਉੱਪਰ ਚੱਕੂਗਾ ਮੈਂ।
ਚੱਕੀ ਕਾਲੀ ਟੇਪ ਮਾਰਦੀ ਪਹਿਲਾਂ।
ਕਾਲੀ ਟੇਪ ਮਾਰ ਲਈ।
ਤੇ ਚਲੋ ਸੁੱਖੇ ਵਾਲਾ ਮੋਟਰਸਾਈਕਲ ਲੈ ਕੇ ਚੱਲਦੇ ਆਪਾਂ ਹੁਣ ਘਰ ਨੂੰ। ਗਰਦਨ ਪੱਤ ਫੇਰੀ ਜਾਏਗਾ।
ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera855 ਤੇ। ਤੇ ਬਾਕੀ ਇੱਧਰ ਪੰਚ ਸਾਹਿਬ।
ਸਤਿ ਸ੍ਰੀ ਅਕਾਲ ਜੀ, ਮੇਰੇ ਵੱਲੋਂ ਸਭ ਨੂੰ ਪਿਆਰ ਭਰੀ।
ਪਿਆਰ ਭਰੀ ਹੈ। ਕੀ ਹਾਲ ਆ? ਤੇ ਬਾਈ ਇਹ ਵੀ ਸਕੂਲ ਤੇ ਆਉਂਦੀ ਸਾਰੇ ਭੱਜਿਆ ਆ ਘਰ ਤੇ, ਫਿਰ ਇੱਕ ਵਰਦੀ ਦੁਬਾਰੇ ਖੋਲ ਕੇ ਆਇਆ। ਮੈਂ ਵੀ ਜਾਨੂੰ ਵਿਆਹ ਤੇ ਆਇਆ ਤਾਂ ਮੈਂ ਕਿਹਾ ਚੱਲ ਇੱਕ ਦੋ ਫੋਟੋਆਂ ਖਿੱਚ ਲਈਏ ਸ਼ਹਿਜ਼ਾਦੇ ਨਾਲ। ਤੇ ਹੁਣ ਮੱਖੀ ਬਹੁਤ ਤੰਗ ਕਰਦੀ ਆ ਨਾ ਪੰਚ। ਤੇ ਹੁਣ ਬਾਈ ਆਪਾਂ ਇੱਕ ਟਰਾਂਸਫਾਰਮ ਦਾ ਆਪਾਂ ਨੇ ਬਹੁਤ ਦਿੱਕਤ ਆਉਂਦੀ ਤੀ, ਲਾਈਟ ਹੀ ਨਹੀਂ ਪੂਰੀ ਆਉਂਦੀ ਤੇ ਏਸੀ ਲਵਾਇਆ ਤੇ ਏਸੀ ਦਾ ਕੋਈ ਫਾਇਦਾ ਨਹੀਂ ਹੋਇਆ। ਇੱਕ ਦਿਨ ਨਹੀਂ ਪੈ ਕੇ ਦੇਖਿਆ ਅੰਦਰ, ਨਾ ਲਾਈਟ ਪੂਰੀ ਆਉਂਦੀ ਤੇ ਨਾ ਟੋਕੇ ਵਾਲੀ ਮਸ਼ੀਨ ਚੱਲਦੀ ਆਪਣੇ।
ਨਾ ਤਾਂ ਇੱਕ ਜਿਹਨਾਂ ਦੇ ਇਨਵੇਟਰ ਨਹੀਂ ਹੈਗੇ ਆ, ਉਹਨਾਂ ਦੀ ਲਾਈਟ ਭੱਜ ਜਾਂਦੀ, ਉਹਨਾਂ ਨੂੰ ਔਖਾ ਹੁੰਦਾ ਤਾ ਯਾਰ।
ਇਨਵੇਟਰ ਦਾ ਥੋੜੀ ਕੰਮ ਕਰਨਾ ਇਹਨੇ। ਨਾ, ਹੋਰ ਨਾ ਕੋਈ ਤੈਨੂੰ ਇਨਵੇਟਰ ਦਾ ਕਰਕੇ ਦਊਂਗੀ।
ਉਹ ਨਾ ਨਾ, ਜਿਵੇਂ ਕਿ ਉਧਰ ਫਿਊਜ਼ ਉੜ ਜਾਂਦਾ ਤਾ, ਪਰ ਇੱਧਰ ਨੂੰ ਭੱਜਣਾ ਪੈਂਦਾ ਤਾ।
ਹਾਂ, ਉਹ ਹਾਂ ਫਿਊਜ਼, ਉਧਰ ਫਿਊਜ਼ ਬਹੁਤ ਉੱਡਦਾ ਤਾ ਬਾਈ, ਜਿਹੜਾ ਟਰਾਂਸਫਾਰਮ ਉਹਦੇ ਪਰ ਨਾ ਆਪਣਾ ਅੱਧਾ ਪਿੰਡ ਤਕਰੀਬਨ ਇੱਕ ਫਿਊ ਉਹਦੇ ਪਰ ਦਾ ਟਰਾਂਸਫਾਰਮ, ਦੋ ਤਾਂ ਲੱਗੇ ਵੇ ਉਹ ਪਰਾਂ, ਉਹ ਪਰਾਂ ਰਹਿ ਜਾਂਦਾ, ਇੱਕ ਕਾਲੇ ਨਾਲ ਚਾਚੇ ਨਾਲ ਵੱਲ, ਇੱਕ ਅੱਛ ਨਾਲ ਵੱਲ। ਆਹ ਆਪਣਾ ਇਲਾਕਾ ਸਾਰਾ ਹੀ ਇੱਧਰਲਾ ਤੇ ਵਿੱਚ ਵਾਲੇ ਘਰ ਸਾਰੇ ਪੰਚ ਪੁੰਚ ਨਾਲੇ ਵੀ ਸਾਰੇ ਇਹ ਚਾਹੁੰਦੇ ਤੇ ਬਈ ਇੱਕ ਟਰਾਂਸਫਾਰਮ ਪਰ ਫਿਊਜ਼ ਉੜੀ ਜਾਂਦੇ, ਰਾਤ ਨੂੰ ਬਹੁਤ ਦਿੱਕਤ ਆਉਂਦੀ ਤੀ।
5 ਨੰਬਰ ਵਾਰਡ ਵਾਲਾ ਸਾਰਾ ਉਧਰ ਹੋ ਗਿਆ।
ਅੱਧੀ ਅੱਧੀ ਰਾਤ ਨੂੰ ਬਈ ਚੜ੍ਹ ਚੜ੍ਹ ਕੇ ਫਿਊਜ਼ ਲਾਏ ਆਪਾਂ ਨੇ ਵੀ ਰਿਸਕ ਲੈ ਲੈ ਕੇ।
ਆਣਾ ਤੇ ਤੋਂ ਖੜਾ ਦੇ ਕਿਵੇਂ
ਤੇ
ਫਤਿਹ ਵਾਲੀ ਚਾਲ ਇਹਦੀ ਵੀ।
ਤੇ ਬਾਕੀ ਉਹ ਲਾਏ ਆ ਫਿਰ ਬਈ, ਤਾਂ ਕਰਕੇ ਹੁਣ ਟਰਾਂਸਫਾਰਮ ਦਾ ਹੀਲਾ ਹੋ ਗਿਆ। ਭਰਾਇਆ ਵਾ ਤਾਂ ਆਪਾਂ ਨੇ ਕੱਦਾ ਹੀ ਆ, 6 ਮਹੀਨੇ ਤਕਰੀਬਨ ਹੋ ਚੱਲੇ। ਬਹੁਤ ਬਈ ਪਿੰਡ ਦਿਆਂ ਨੇ ਭਰ ਭਰ ਕੇ ਦਿੱਤੇ ਫਾਰਮ ਹਨਾ, ਪਰ ਕਿਸੇ ਦੀ ਕੁਛ ਨਹੀਂ ਸੁਣੀ। ਤੁਹਾਨੂੰ ਪਤਾ ਸਿਫਾਰਸ਼ ਬਿਨਾਂ ਕੰਮ ਨਹੀਂ। ਤਾਂ ਆਪਾਂ ਨੇ ਹੁਣ ਕਹਿ ਕੁਹਾ ਕਹੂ ਕੇ ਬਈ ਪੂਰਾ ਜ਼ੋਰ ਮਾਰ ਕੇ, ਹਰੇਕ ਸਾਲ ਐਂ ਕੱਢ ਦਿੰਦੇ ਤੇ ਐਤਕੀ ਆਪਾਂ ਨੇ ਹੰਬਲਾ ਮਾਰਿਆ ਪੂਰਾ ਤੇ ਲਿਖ ਕੇ ਦੁਬਾਰੇ ਦੇ ਕੇ ਸਾਰਾ ਕੁਝ ਕਰਵਾ ਕੇ ਤਾਂ ਟਰਾਂਸਫਾਰਮ ਲਵਾਇਆ ਪਿੰਡ। ਤੇ ਹੁਣ ਤਾਰ ਕੇ ਗਏ ਆ ਸਮਾਨ, ਬਾਕੀ ਖੰਭੇ ਆ ਜਿਹੜੇ ਵੱਡੇ ਪਤਾਰ ਤੇ ਉਹਨਾਂ ਨੇ ਉਹ ਲੈ ਕੇ ਆਉਣੇ ਪੰਚ। ਆਪਾਂ ਹੁਣ ਨਾ ਟਰੈਕਟਰ ਲੈ ਕੇ ਆਉਣਾ, ਉਹ ਲੱਗਿਆ ਹੋਇਆ ਬੈਰਿੰਗ ਕਰਨ, ਤੇ ਫਿਰ ਆਪਾਂ ਨੇ ਉਹ ਕਰਨਾ ਖੰਭੇ ਜੇ ਟਾਈਮ ਨਾਲ ਆ ਗਏ ਫਿਰ ਤਾਂ ਖੰਭੇ ਹੁਣੀ ਲੈ ਆਉਣੇ, ਨਹੀਂ ਆਪਾਂ ਕੱਲ੍ਹ ਨੂੰ ਲਿਆਉਂਗੇ, ਠੀਕ ਆ। ਉਹ ਅੱਡੇ ਪਰ ਪਏ ਆ, ਖਿੱਚ ਕੇ ਲਿਆਉਣੇ ਪੈਣੇ ਆ ਉਹ।
ਅੱਛਾ, ਉਹਨੇ ਉੱਥੇ ਤਾਰਤੇ ਹੈ।
ਉੱਥੇ ਤਾਰਿਆ ਏ, ਉਹਨੂੰ ਪਤਾ ਨਹੀਂ ਤਾਂ। ਤੇ ਟਰਾਂਸਫਾਰਮ ਬਾਈ ਆ ਜਾਣਾ ਇੱਕ ਅੱਧੇ ਦਿਨ 'ਚ। ਤੇ ਹੁਣ ਆਪਾਂ ਦੇਖਦੇ ਹਾਂ ਵੀ ਕਿੰਨਾ ਖਰਚਾ, ਕਿਆ ਹਿਸਾਬ ਕਿਤਾਬ ਆਉਂਦਾ ਦਵਾਈ ਲਵੂਈ ਦਾ।
ਲੋਕੀ ਨੇ ਦੋ ਤਾਰੇ।
ਉਹ ਆਪਾਂ ਨੇ ਘਰ ਭਰਤੀ ਬਈ ਲਾ ਕੇ ਅਗਲੇ ਸਾਰਿਆਂ ਦੇ ਹਨਾ ਦੇ ਦਾਂਗੇ, ਕਿਉਂਕਿ ਉਹ ਸੇਵਾ ਪਾਣੀ ਕਰਨੀ ਪੈਂਦੀ, ਉਹਦੇ ਬਿਨਾਂ ਲੱਗਦਾ ਨਹੀਂ। ਬਾਕੀ ਹੁਣ ਇਹਨੂੰ ਪਿੰਡ ਦੇ ਕੋਲੇ ਲੱਗੇ ਵੇ ਅੱਜ ਚਾਰਨ, ਕਿਉਂਕਿ ਇੱਧਰ ਨੂੰ ਜਾਣਾ ਹੈਗਾ ਅਜੇ। ਬਾਅਦ ਚੋਂ 10 ਕੁ ਮਿੰਟ ਉੱਧਰ ਲਵਾ ਕੇ ਆਉਂਗਾ, ਫਿਰ ਭੱਜ ਨੱਠ ਲੂੰਗਾ ਇਹ। ਜਾਨੂੰ ਮੈਂ ਕਿਹਾ ਇੱਕ ਵਾਰੀ ਚੁਕਾ ਦਈਏ, ਉਰੇ ਖੱਬਲ ਬਹੁਤ ਸੋਹਣਾ ਉਹਦਾ। ਉਹ ਦੇਖੋ ਟੇਢਾ ਵਾਲਾ ਐਨ ਖੱਬਾ ਵਾਲਾ ਵਧੀਆ। 10 ਕੁ ਮਿੰਟ ਉਰੇ ਚਾਰ ਕੇ ਫਿਰ ਚੱਲਦੇ ਆਪਾਂ ਉਧਰ ਨੂੰ। ਠੀਕ ਨੀ ਪੰਚ? ਬਾਕੀ ਫਿਰ ਤੁਹਾਨੂੰ ਬੈਰਿੰਗ ਦਾ ਦਿਖਾਉਣੇ ਬਈ ਕਿਵੇਂ ਦਾ ਕੰਮ ਕਰਦਾ ਮੁੰਡਾ, ਕਿਵੇਂ ਲੱਗਿਆ ਪਿਆ ਹੁਣ। ਬਾਕੀ ਦਿਨ ਪਰ ਦਿਨ ਸਾਹਿਬਾ ਦਾ ਬਹੁਤ ਫਰਕ ਪੈ ਰਿਹਾ ਬਈ। ਇੱਕ ਆਪਾਂ ਨੇ ਤੂੜੀ ਘਟਾਤੀ, ਚੋਕਰ ਲੈ ਆਂਦਾ, ਚੋਕਰ ਐਡ ਕਰਤਾ ਤੂੜੀ 'ਚ ਰਲਾ ਕੇ ਥੋੜ੍ਹਾ ਜਿਹਾ ਚੋਕਰ, ਉਹ ਤੁਹਾਨੂੰ ਦਿਖਾਵਾਂਗੇ ਕਿਵੇਂ ਪਾਏ ਕਰਨਾ ਹੁਣ ਆਪਾਂ ਨੇ। ਬਾਕੀ ਥੋੜ੍ਹੀ ਜਿਹੀ ਹਰਿਆਈ ਬਰਸੀਨ ਸ਼ੁਰੂ ਕਰਤਾ ਇਹਦਾ ਦਾ। ਇੱਕ ਟਾਈਮ ਬਰਸੀਨ ਵੀ ਪਾਉਂਦੇ ਆਪਾਂ ਹੁਣ, ਉਹੀ ਤਕਰੀਬਨ 11 ਕੁ ਵਜੇ, 12। ਫਿਰ 2 ਵਜੇ ਨੂੰ ਦਾਣਾ ਪਾ ਦਈਦਾ। 2 ਵਜੇ ਤੋਂ ਬਾਅਦ ਹੁਣ ਖੜ੍ਹੇ ਤੇ ਉਹਦੇ ਬਾਅਦ ਪਾਣੀ ਪੂਣੀ ਐਨ ਕੋਲ ਰਹਿੰਦਾ ਪਾਣੀ। ਹੈਂ?
ਅੱਜ ਮੈਂ ਆਪਣੇ ਆੜੀ ਨੂੰ ਲੈ ਕੇ ਆਇਆ, ਅੱਜ ਮੇਰਾ ਆੜੀ ਭੱਜ ਗਿਆ ਨੂਰੀ ਨੂੰ ਦੇਖ ਕੇ।
ਕਿੱਥੇ? ਅੱਛਾ, ਅੱਛਾ, ਸਾਹਿਬਾਨਾਂ ਨੂੰ ਮਿਲਾਉਣ। ਤੇ ਉਹਦੇ ਕਰਕੇ ਹੁਣ ਫਿਰ ਉਹ ਪਾਏ ਕਰਨਾ ਆਪਾਂ ਨੇ, ਹਰਿਆਈ ਹਰੂਈ ਸ਼ੁਰੂ ਕਰਤੀ ਇਹਨਾਂ ਦੀ। ਹੁਣ ਐ ਥੋੜ੍ਹੀ ਥੋੜ੍ਹੀ ਸ਼ੁਰੂ ਕਰੀ ਹੈ ਜਮਾਂ ਹੀ। ਹੁਣ ਰੋਜ਼ ਦਿਨ ਪਰ ਦਿਨ ਵਧਾ ਹੋ ਰਹੀ ਆ। ਉਹੀ 3-4 ਕੁ ਕਿੱਲੋ ਇਹਨੂੰ ਹਰਿਆਈ ਪਾਏ ਕਰਨੀ ਆ ਵੀ ਬਰਸੀਨ। ਜਵਾ ਬੀਜਤਾ, ਫਿਰ ਜਵਾ ਆਪਾਂ ਨੇ ਸੁਕਾਉਣਾ, ਸੁਕਾ ਕੇ ਉਹ ਪਾਵਾਂਗੇ। ਫਿਰ ਗਰਮੀਆਂ ਗਰਮੀਆਂ ਰੱਖ ਲਾਂਗੇ ਵੀ ਜਿਵੇਂ ਵੀ ਹੋਇਆ। ਫਿਰ ਦਾਣੇ ਦੇ ਵਿੱਚ ਹੋਰ ਐਡ ਕਰ ਦੂੰਗੇ ਉਹ। ਹੁੰਦੀ ਜਵੀ ਗਰਮੀ ਆ ਫਿਰ ਉਹ, ਹੁਣ ਤਾਂ ਸਿਆਲ 'ਚ ਤਾਂ ਚਲੋ ਪੈਣੀ ਉਹ ਸਣੇ ਉਹ, ਫਿਰ ਬਾਕੀ ਜੇ ਵੱਧ ਗਈ ਤਾਂ ਫਿਰ ਆਪਾਂ ਉਹਨੂੰ ਉਹ ਕਰ ਲਾਂਗੇ ਵੀ ਥ੍ਰੈਸ਼ਰ ਨਾਲ ਕਢਾ ਲਾਂਗੇ। ਲਓ ਜੀ, ਚੱਲ ਰਿਹਾ ਕੰਮ ਹੁਣ ਮਾਰੋ ਮਾਰ, ਮਸ਼ੀਨਾਂ ਲੱਗੀਆਂ ਵੀਆਂ ਦੋ, ਹੈਂ, ਸਫਾਈ ਕਰਨ। ਤੇ ਆਹ ਪੁੜੇ ਪੜੇ ਬਹੁਤ ਸੋਹਣੇ ਬਣਨ ਲੱਗ ਗਏ ਇਹਦੇ, ਵਧੀਆ ਭਰਦੇ ਆ। ਹੁਣ ਪਿੱਠ ਜੀ ਹੋ ਗਈ ਬਰਾਬਰ, ਬੱਖੀਆਂ ਬੁੱਖੀਆਂ ਵੀ ਲੱਗ ਗਈਆਂ ਹੁਣ ਕਰਨ। ਬਸ ਹੁਣ ਦਿਨ ਪਰ ਦਿਨ ਇਹਦਾ ਭਰਿਆ ਬਈ ਰੋਜ਼। ਤੇ ਐਤਵਾਰ ਨੂੰ ਆਪਾਂ ਨੇ ਪਾਣੀ ਸ਼ੁਰੂ ਕਰਨਾ ਕਣਕ ਨੂੰ। 20 ਦਿਨ ਵੈਸੇ ਹੋ ਗਏ, ਥੋੜ੍ਹੀ ਕਣਕ ਛੋਟੀ ਆ, ਮੈਂ ਕਹਿੰਦਾ ਵੀ ਐਡੀ ਕੁ ਹੋ ਜਵੇ ਤਾਂ ਲਾਈਏ ਪਾਣੀ ਆਪਾਂ। ਇਹ ਵੀ ਸੁਪਰ ਸੀਡਰ ਸ਼ਕਤੀਮਾਨ ਵਾਲੇ ਨਾਲ ਬੀਜ ਹੋਈ ਵੀ 855 ਹੈ। ਤੇ ਇੱਧਰਲਾ ਇਹ ਮਲਚਰ ਮਾਰ ਕੇ ਬੀਜੀ ਵੀ ਬਾਈ, ਇਹ ਲੇਟ ਬੀਜੀ ਆ, ਪਹਿਲਾਂ ਬੀਜਤੀ ਤੀ। ਚਲੋ ਬਾਕੀ ਤੁਹਾਨੂੰ ਦਿਖਾਉਂਦੇ ਆ ਕਿਵੇਂ ਦਾ ਰੂਟੀਨ ਹੁੰਦਾ ਫਿਰ ਅੱਜ। ਲਓ ਜੀ ਬਾਈ, ਤਾਮ ਜਾਮ ਚੱਕਤਾ ਸੁੱਖੇ ਨੇ, ਗੱਲਬਾਤ ਐਨ ਸਿਰਾ ਲਾ ਛੱਡੀ। ਹੁਣ ਤੂੰ ਉਹ ਕਿਆ ਕਰਿਆ ਜਿਹੜਾ ਬੈਟਰੀ ਵਾਲਾ ਕਹਿੰਦਾ?
ਬੈਟਰੀ ਵਾਲਾ ਜਿਹੜੀ ਸਪਲਾਈ ਆਪਣੀ ਜਲੀ ਸੀ ਪਹਿਲਾਂ।
ਹਾਂ।
ਵੀ ਹੁਣ ਆਪਾਂ ਨੁਕਸਾਨ ਹੋ ਜਾਂਦਾ, ਸਿਰੇ ਤੱਕ ਅੱਗ ਪੈ ਜਾਂਦੀ।
ਵੀ ਜਿਕਣਾ ਆਪਣਾ ਨੁਕਸਾਨ ਹੋ ਜਾਂਦਾ, ਸਿਰੇ ਤੱਕ ਅੱਗ ਪੈ ਜਾਂਦੀ।
ਹੁਣ ਆਪਾਂ ਨੇ ਫਿਊਜ਼ ਲਾਤਾ ਉਹਨੂੰ।
ਜੇ ਫਿਊਜ਼ ਉੜ ਜੇ ਕਰਨਾ, ਜੇ ਕੋਈ ਵੀ ਲਾਈਟ 'ਚ ਕੋਈ ਚੱਕਰ ਆਉਂਦਾ
ਇਹਦੇ ਵੀ ਜਿਹੜੀ ਉੱਪਰਲੀ ਬੈਰਿੰਗ ਚੱਲਦੀ ਆ ਆਪਣੀ ਅੱਡ ਆ ਸਾਰੀ ਲਾਈਟਾਂ ਦੀ, ਮੂਹਰਲਾ ਪੋਰਸ਼ਨ ਆ, ਬੰਪਰ ਦਾ, ਆਹ ਲਾਈਟਾਂ, ਉਹ ਸਾਰੇ ਇੱਕ ਫਿਊਜ਼ ਪਰ ਤੇ ਆ।
ਉਹ ਅਲੱਗ ਆ।
ਲਾਈਟਾਂ ਵਾਲਾ ਇੱਕ ਫਿਊਜ਼ ਆ।
ਉਹ ਡਾਇਰੈਕਟ ਚੱਕੀ ਆ ਤਾਂ ਵੀ।
ਹਾਂ, ਡਾਇਰੈਕਟ ਟਰੈਕਟਰ ਦਾ ਕੋਈ ਲੇਗਾ ਦੇਗਾ ਨਹੀਂ ਵਿੱਚ।
ਗੱਲਬਾਤ ਸਿਰਾ ਲਾ ਛੱਡੀ, ਇਹਦੀ ਬੱਲੇ ਵੀ ਨਹੀਂ ਪਾਈ ਹੈ ਨਾ ਆਪਾਂ।
ਬੱਲੇ ਵੀ ਪਾਤੀ, ਸਿੰਪਲ ਬਣਾਤਾ ਐਨ। ਤੇ ਨਾਲੇ ਧੁੰਦ ਤੋਂ ਚਮਕੀ ਚਮਕੀ ਮਾੜੀਆਂ ਸਿੰਪਲ ਬੱਲਾਂ ਬਾਅਦ ਨਾਲੇ ਖਰਾਬ ਨਹੀਂ ਹੁੰਦੇ ਛੇਤੀ।
ਖਰਾਬ ਮੇਰੇ ਕੋਲ ਵੀ ਪਏ ਤੇ।
ਪਿੱਛੇ ਦਾ ਇੱਕ ਉਹ ਖਰਾਬ ਤਾਂ ਬ੍ਰੇਕ ਲਾਈਟ ਵਾਲਾ, ਨਵਾਂ ਪਾਤਾ ਇੱਕ।
ਉਹ ਵੀ ਪਾਤਾ। ਉਹ ਵੀ ਕਰਤਾ।
ਝੜ ਗਿਆ ਤਾਂ ਆਹ। ਲੱਗੀ ਆਹ, ਇਹ ਚੱਲਦਾ ਤਾਂ ਭੂਤ
ਇਹ ਚੱਲਦਾ। ਬਾਹਰ ਆ ਲਾਤੀ ਹੈ।
ਬਾਹਰ ਉੱਪਰ ਚੱਕ ਕੇ ਲਾਤੀ। ਲਾਈਟ ਸੋਹਣੀ ਇਹਦੀ ਬਾਹਰ ਦੀ ਆ। ਬਹੁਤ ਲਾਈਟ ਆ।
ਵਾਧੂ ਆ।
ਨਾਲੇ ਥੱਲੇ ਥੱਲੇ ਲੱਗੀ।
ਥੱਲੇ ਥੱਲੇ ਸੋਹਣੀ ਲੱਗਦੀ, ਉਹ ਸੁੱਚ ਡੈਕ ਦੀ ਲਾਤੀ।
ਹਾਂ।
ਗੱਲਬਾਤ ਬਣਾਤੀ।
ਆ ਤੇ ਕੱਢ ਕੇ ਫਿਰ ਹੋਰ ਲੱਗਿਆ ਤਾਂ ਆਪਾਂ ਤਾਰ ਲੰਬੀ ਜਿਹੀ ਵੱਢਤੀ ਆ, ਕੋਲੇ ਅਰਥ ਕਰਤਾ ਕਾਲਾ ਕਰਕੇ।
ਬਸ ਠੀਕ ਆ ਕੱਪੜਾ।
ਠੀਕ ਆ। ਆ ਜਾਂਦੀ ਤੈਨੂੰ ਠੀਕ ਆ।
ਆਹ ਤਾਂ ਤਾਰਾਂ ਦਿਖਦੀ ਨਹੀਂ ਕੋਈ ਵੀ।
ਉਹ ਚੱਕ ਕੇ ਪਿੱਛੇ ਨੂੰ ਕੱਢ ਕੇ ਉਹ ਉੱਥੇ ਥੱਲੇ ਦੇ ਟਾਇਰ ਦੇ ਨਾਲ ਨਾਲ
ਵਾਹ, ਮਿਸਤਰੀ ਨੇ ਆ ਜਾ ਭਾਈ ਕਿਸਾਨ ਮੁੰਡਿਆ।
ਥੱਲੇ ਨੀਚੇ ਆ ਜਿੰਨਾ ਵੀ ਆਹ ਕੰਮ ਤਾਂ ਥੱਲੇ ਸਾਰੀ ਆ ਥੱਲੇ ਟਾਈ ਮਾਰ ਕੇ ਆ ਜੋ ਹੁਣ ਮਰਜ਼ੀ ਕਰੀ ਆ।
ਹਾਂ, ਆਹ ਦੇਖੋ ਬਾਈ, ਆਹ ਇਹ ਕੰਮ ਵਧੀਆ ਵਾਲਾ। ਹੁਣ ਟੈਨਸ਼ਨ ਨਹੀਂ ਕੋਈ।
ਜਿਹਦੇ ਤੇ ਵਿੱਚ ਆਹ ਤੀ ਰੇਸ ਇਹ ਵੀ ਕਰਤੀ, ਪਿੰਨ ਪਾਤੀ।
ਐ ਵੀ ਨਹੀਂ ਫਸਣੀ। ਹਾਂਜੀ, ਇਹ ਵੀ ਪੱਕਾ ਕੰਮ ਹੋ ਗਿਆ।
ਹਾਂ, ਉਰੇ ਵਾਲੇ ਜਿਹਦੇ ਡੰਡੀ ਸੀ ਉਰੇ ਉਹ ਮੈਂ ਕੱਢਤੀ ਫ੍ਰੀ ਤੀ।
ਹਾਂ ਵਧੀਆ, ਉਹ ਤਾਂ ਵਧੀਆ ਖੋਲਤੀ,
ਠੀਕ ਆ, ਉਰੇ ਪਿੰਨਾਂ ਪਾ ਕੇ ਤੇਰਾ ਮੈਂ ਬਰਾਬਰ ਕਰਤਾ। ਜਿਹੜੀ ਆ ਬਿੰਗੀ ਤੇ ਰੇਸ ਹੱਥ ਵਾਲੀ ਆ, ਇਹ ਵੀ ਸਿੱਧੀ ਕਰਤੀ ਐ, ਪ੍ਰੋਪਰ ਰੇਸ ਆਉਂਦੀ ਹੁਣ ਫੁੱਲ ਉੱਪਰ ਤੇ।
ਇਹ ਵੀ ਸਿੱਧੀ ਕਰ ਬਸ ਠੀਕ ਆ।
ਉਰੇ ਉਹ ਤਾਂ ਨਾ ਫਿਰ ਇੱਧਰ ਚੱਕ
ਗੱਲਬਾਤ ਬਾਈ ਸਿਰਾ ਲਾ ਛੱਡੀ ਮੁੰਡੇ ਨੇ ਹੁਣ।
ਉਹ ਵੀ ਬੱਲਮ ਵੀ ਹੋਲਡਰ ਵੀ ਪਾਤਾ,
ਬੱਲਮ ਤੇ ਵੀ ਹੋ ਗਿਆ, ਤਾਰ ਦਿਖਦੀ ਨਹੀਂ ਕੋਈ ਹੁਣ।
ਕੋਈ ਵੀ ਤੰਗ ਨਹੀਂ ਦਿਖਦੀ ਤੈਨੂੰ।
ਆਹੀ ਚਾਹੁੰਦਾ ਤਾਂ ਬਾਈ, ਆਹ ਕੰਮ ਤੇ ਸਿਰੇ ਲਾ ਛੱਡਿਆ। ਆ ਵੀ ਤਾਰ ਆਪਣੀ ਚੱਕ ਕੇ ਆਵੇ ਹਨਾ।
ਇਹ ਵੀ ਤਾਰ
ਓਹੋ ਕਿੱਥੇ ਹੈ? ਆ ਦੇਖੋ ਮਗਰਾੜ
ਬੜਾ ਬਾਟਿਆ ਪੈਂਦਾ ਬਾਅਦ ਜਦ ਪਹਿਲਾਂ ਮੈਂ ਜੂ ਹਿੱਲਿਆ ਤੇ ਉਹ ਨਹੀਂ ਹਿਲਾਇਆ ਇਹ ਪਹਿਲਾਂ ਵਾਲੇ ਜੂ ਨੇ।
ਪਹਿਲਾਂ ਵਾਲਾ ਹੀ ਉਹਦੇ ਨੇ ਹਿਲਾਤਾ ਹੋਗਾ, ਉਹਦੇ ਨਾਲ ਹੀ ਹਿੱਲ ਗਿਆ ਫੇਰ ਉਹ। ਪਹਿਲੇ ਨੇ ਕੰਮ ਕਰਤਾ।
ਇੱਕ ਇਹਦੀਆਂ ਕੰਮ ਆਪਾਂ ਨੇ ਹੋਰ ਕਰਨੇ, ਇੱਕ ਰਹਿ ਗਿਆ ਲਾਈਟਾਂ ਫਰੰਟ ਦੀਆਂ,
ਕਿਹੜੀਆਂ
ਫਰੰਟ ਵਾਲੀ ਲਾਈਟਾਂ।
ਵੀ ਜਿਹੜਾ ਉਹ ਲੱਗ।
ਨਾ ਨਾ, ਇਹ ਤਾਂ ਸਹੀ ਆ, ਇਹ ਸਾਰਾ ਕੁਝ ਓਕੇ ਆ। ਇਹ ਪਹਿਲੇ ਪਹਿਲੇ ਚੱਲਣੀ ਆ, ਇੱਧਰਲੇ ਪਾਸੇ ਸੋਚਿਆ ਨਾ ਦੀ ਮੂਹਰੇ ਜਿਹੜੀਆਂ ਹੁਣ ਇੱਕ ਤਾਂ ਆਹ ਬਦਲਣੀ ਆਪਾਂ ਨੇ,
ਹਾਂ ਉਹ ਤਾਂ ਸਮਝ ਗਿਆ ਮੈਂ। ਹਾਂ ਚਾਰ ਨਵੇਂ ਸਿੱਧੇ
ਇੱਕ ਨਟ ਨਵੇਂ ਪਾਉਣੇ ਆ ਚਾਰੇ, ਚਾਰ ਨਵੇਂ ਪਾਉਣੇ ਆ, ਇੱਕ ਆਹ ਬਦਲਣੀ ਆ, ਘੇਰਾ ਰਾਉਂਡ ਬਦਲਣਾ ਤੇ ਇੱਕ ਆ ਸ਼ੀਸ਼ੇ ਸਾਫ਼ ਕਰਨੇ ਇਹਦੇ ਖੋਲ ਕੇ, ਸ਼ੀਸ਼ੇ ਸਾਫ਼ ਕਰਕੇ ਸਿਲੀਕੋਨ ਭਰ ਕੇ ਦੁਬਾਰਾ ਵਿੱਚ ਇਹਨਾਂ ਨੂੰ ਸਹੀ ਤਰ੍ਹਾਂ ਵੀ ਅੰਦਰ ਪਾਣੀ ਨਾ ਜਾਵੇ ਤੇ ਗਰਦਾ ਨਾ ਜਾਵੇ ਵਿੱਚ ਇਹਨਾਂ ਦੇ।
ਰਾਉਂਡ ਵਾਲੇ ਆ। ਹਾਂ ਸਹੀ ਤਰੀਕੇ ਨਾਲ ਇਹ ਕੰਮ ਰਹਿ ਗਿਆ ਹੈ। ਇਹ ਤਾਂ ਚੱਲ ਹੋ ਜੂ, ਇਹਦਾ ਕੋਈ ਮਸਲਾ ਨਹੀਂ।
ਇਹ ਦੋ ਇੱਕ ਇਹਦਾ ਇੰਨਾ ਮੇਜਰ ਕੰਮ ਨਹੀਂ ਨਾ ਹੈਗਾ, ਮੇਨ ਦਾ ਬੈਰਿੰਗ ਦਾ ਤਾਂ ਨੁਕਸਾਨ ਬਹੁਤ ਹੋਇਆ ਵਾ ਤਾਂ ਉਹ ਸਾਰੀ ਉੱਥੇ ਅੱਗ ਪੈਣੀ ਦੀ, ਉਹ ਜੇ ਤਾਂ ਨਾ ਟੁੱਟਦੀ ਉਹ।
ਮੇਨ ਬੈਰਿੰਗ ਦਾ ਹੀ ਤਾਂ ਆਪਾਂ ਨੂੰ ਇੱਕ ਬਹੁਤ ਜ਼ਿਆਦਾ ਹੀ, ਜੇ ਨਾ ਪਤਾ ਲੱਗਦਾ ਤਾਂ।
ਇੱਕ ਸੁੱਚ ਨਾਲ ਤੇ ਇੰਨੀ ਇੰਨੀ ਤਾਰਾਂ ਖੁੱਲੀਆਂ।
ਆਹ ਦੇਖ ਲਓ ਬਾਈ, ਫੇਰ ਤਾਂ ਆਹ ਕਰੀ ਦੀ ਬੈਰਿੰਗ ਦੇਖ ਲਓ। ਆਹ ਲਾਈਟਾਂ ਚੱਲਦੀਆਂ, ਇਹਨੂੰ ਰੱਖ ਲਾ, ਚਲਾ ਲਈ।
ਰੱਖ ਦੇ ਇੱਥੇ, ਲੱਗੀ ਜਾਊਗੀ ਇੱਥੇ ਕਰਨ ਨੂੰ।
ਹਾਂ ਲਾ ਲਈ ਗੱਲ ਤੈਨੂੰ ਇਹਨੂੰ ਲੱਗਦੀ ਆ।
ਇਹ ਫੌਰਨ ਉਹ ਤਾਂ ਹੋ ਗਿਆ, ਪੱਤੀ ਸਿੱਧੀ ਕਰਤੀ ਤੇਰੀ ਹੇਠਾਂ
ਉਹ ਬਾਹਰ ਤੇ ਹੁੰਦੇ ਯਾਰ, ਜੇ ਨਾ ਇਹਨੂੰ ਸੈਟਿੰਗ ਹੋ ਗਈ ਇਹ। ਇੱਦਾਂ ਚਾਨਣਾ ਮੈਨੂੰ ਬਹੁਤ ਹੋਇਆ ਸਾਲੀ ਇੱਥੇ ਤੇ ਬੜੀ ਆ ਇਹ।
ਨਾ ਕਿੰਨੀ ਕੁ
ਉੱਥੇ ਆ ਜਾਣੀ ਹੈ ਨਾ,
ਆ ਜਾਣੀ।
ਇਹਨੂੰ ਸੈਟਿੰਗ ਕਰਕੇ ਇਹਨੂੰ ਵੀ ਲਾ ਦੂੰਗੇ।
ਟੋਜਨ ਕਿੱਥੇ? ਟੋਜਨ ਤਾਂ ਹੇਠਾਂ ਪੈਣਾ ਹੈ ਬਸ, ਫਿਰ ਉਰੇ ਲਾ ਦਿੰਦੇ ਆ ਇਹਨੂੰ।
ਟੋਚਨ ਤਾਂ ਹੇਠਾਂ ਉਰੇ ਲਾਵਾਂਗੇ ਜਿੱਦਣ ਨਾ ਆਪਾਂ ਨੇ ਸੁੱਚ ਲਾਉਣੀ ਆ। ਦੂਈ ਮੇਨ ਰਹਿ ਗਈ ਸੁੱਚ ਆਪਣੀ।
ਹਾਂ, ਇੱਕ ਕੌਲਾ ਜਿਹਾ ਹੈਗਾ ਦੇਖ,
ਆਹ ਕੋਲ ਆ ਗਿਆ, ਇਹਨੂੰ ਪੱਕਾ ਕੋਈ ਕੰਮ ਕਰਾ ਲਾਂਗੇ ਯਾਰ। ਪੱਤੀ ਬਣਾ ਕੇ ਲੱਗ ਜਾਣੀ ਹਲੇ ਸੁੱਖੇ ਨਾਟ ਲੱਗ ਜਾਣਾ, ਪੱਤੀ ਬਣਾ ਦੇਣੀ ਆਪਾਂ ਨੇ ਹਨਾ।
ਉਰੇ ਭਰ ਦਿੰਦਾ ਮੈਂ, ਟੈਨਸ਼ਨ ਨਾ ਲੈ, ਮੈਂ ਆਪੇ ਆਪੇ ਕਰ ਦੇਣੀ ਤਿਆਰ ਇਹ
ਇਹ ਕਰੀ ਸੈਟਿੰਗ ਇਹਦੀ ਕਰਕੇ ਨਾ ਪੱਤੀਆਂ ਬਣਾ ਕੇ ਲਿਆਈ, ਆਪਾਂ ਨੇ ਉਰੇ ਫਿੱਟ ਕਰੇ ਦੇਣੀ ਹੈ।
ਹੇਠਾਂ।
ਹਾਂ ਤੇ ਹੁਣ ਮੈਂ ਚੱਲਦਾ, ਬਾਕੀ ਤੂੰ ਜਿਹੜਾ ਇੱਕ ਰਹਿ ਗਈ ਆਪਣੀ ਸੁੱਚ ਲਾਉਣ ਨੂੰ
ਸੁੱਚ ਕਿਹੜੀ? ਹਾਂ, ਮੇਨ ਸੁੱਚ ਰਹਿ ਗਈ, ਉਹ ਬਸ ਜਗ੍ਹਾ ਦੇਖੀ।
ਪਤਲੀ ਮੇਨ ਉਹ ਰਹਿ ਗਈ। ਉਹ ਮੇਰਾ ਟਾਈਮ ਹੀ ਨੀ ਲੱਗਿਆ ਯਾਰ, ਮੈਂ ਰੁਕਿਆ ਨਹੀਂ ਵਿੱਚ, ਮੈਂ ਕਦੀ ਘਰਾਂ ਦੀ ਬਸ।
ਚਮਕੌਰ ਰੁਕਿਆ ਨਹੀਂ ਮੈਂ। ਅਰੇ ਥੱਲੇ ਹੀ ਉਰੀ ਦੇਖੂਗੇ ਸੁੱਖੇ।
ਉਰੇ ਉਰੇ।
ਇੱਥੇ ਨਾ ਫਿਰ ਕਿਸੇ ਨੂੰ ਦਿਖੇ ਨਾ ਜਿਹੜੀ।
ਉਹਦੇ ਨਾ ਜਗ੍ਹਾ ਬਹੁਤ ਖੁੱਲੀ ਆ, ਪੱਤੀ ਬਣ ਜਾਣੀ ਇੱਥੇ।
ਹਾਂ, ਪੱਤੀ ਬਣਾ ਕੇ ਆਪਾਂ ਨੇ ਐਂ ਕਰ।
ਰੱਜ ਕੇ ਪੱਤੀ ਬਣਾ ਕੇ ਆਪਾਂ ਨੇ ਇੱਕ ਬਣਨੀ ਹੈ। ਇੱਕ ਪੱਤੀ ਬਣ ਗਈ, ਇੱਥੇ ਜਾ ਕੇ ਕੱਟ ਆਫ ਹੁੰਦੀ ਕਰ ਦੇਣੀ। ਮੇਨ ਸੋਚ ਇੱਕ ਬੜੀ ਫੜ ਲਈ, ਇੱਕ ਬਹੁਤ ਆ।
ਚਲੋ ਬਾਕੀ ਬਈ ਮਨ ਖੁਸ਼ ਕਰਤਾ ਸੁੱਖੇ ਨੇ, ਐਨ ਸਿਰੇ ਵਾਲਾ ਕੰਮ ਕਰਾ ਛੱਡਿਆ। ਤੇ ਚੱਲੀਏ ਫਿਰ, ਠੀਕ ਆ ਮੇਰੇ ਅੱਜ। ਚਲੋ ਬਾਕੀ ਠੀਕ ਆ ਜੀ, ਚੱਲਦੇ ਆ ਘਰ ਨੂੰ। ਆਪਾਂ ਨੇ ਕੰਮ ਜਾਣਾ ਇੱਕ ਬਹੁਤ ਜ਼ਰੂਰੀ ਟਰੈਕਟਰ ਲੈ ਕੇ, ਉੱਥੇ ਨੂੰ ਚੱਲੇ ਆ ਹੁਣ।